ਫਿਰੋਜ਼ਪੁਰ 'ਚ ਅੱਜ ਪੰਜਾਬ ਦੇ ਕੈਬਨਿਟ ਮੰਤਰੀ Fauja Singh Sarari single use plastic ਦੇ ਬੰਦ ਨੂੰ ਲੈ ਕੇ ਜਾਗਰੂਕਤਾ seminar ਅਤੇ Rai Sikh Bhavan ਦੀ ਹਾਲਤ ਦੇਖਣ ਪਹੁੰਚੇ ਸਨ ਅਤੇ Rai Sikh Bhavan ਦੇ ਹਾਲਤ ਨੂੰ ਦੇਖਦੇ ਹੋਏ ਡਿਪਟੀ ਕਮਿਸ਼ਨਰ ਨੂੰ ਜਾਂਚ ਦੇ ਆਦੇਸ਼ ਵੀ ਦਿੱਤੇ ਨੇ। ਫੌਜਾ ਸਿੰਘ ਸਰਾਰੀ ਨੇ ਕਿਹਾ ਕਿ ਪੀਜੀਆਈ 'ਚ ਲੋਕਾਂ ਨੂੰ ਸੁਵਿਧਾਵਾਂ ਮਿਲ ਰਹੀਆਂ ਹਨ ਅਤੇ ਇਲਾਜ ਚੱਲ ਰਿਹਾ ਹੈ। ਸਰਕਾਰ ਉੱਤੇ ਦੂਸ਼ਣਬਾਜ਼ੀ ਕੀਤੀ ਜਾਂਦੀ ਹੈ। ਨਸ਼ੇ ਦੇ ਉੱਤੇ ਬੋਲਦੇ ਹੋਏ ਫੌਜਾ ਸਿੰਘ ਸਰਾਰੀ ਨੇ ਕਿਹਾ ਕਿ ਨਸ਼ੇ ਨੂੰ ਖਤਮ ਕਰਨ ਨੂੰ ਲੈ ਕੇ ਪੰਜਾਬ ਪੁਲਿਸ ਮੁਸਤੈਦ ਨਜ਼ਰ ਆ ਰਹੀ ਹੈ ਅਤੇ ਸਪੈਸ਼ਲ ਡਰਾਈਵ ਵੀ ਚਲਾਈ ਜਾ ਰਹੀ ਹੈ।
ਹਾਲਾਤ ਨਾਜ਼ੁਕ ਹੈ ਇਸ Rai Sikh Bhavan ਦੇ। ਇਹਦੀ ਦੁਰਦਸ਼ਾ ਕਿਉਂ ਹੋਈ ਹੈ, ਡੀਸੀ ਸਾਹਿਬ ਦੀ ਡਿਊਟੀ ਲਾ ਦਿੱਤੀ ਹੈ। ਇਹ ਪੜਤਾਲ ਕਰਨਗੇ ਕਿ ਜਿਹੜੇ ਵਿਭਾਗ ਨੇ ਬਣਾਇਆ ਸੀ ਤੇ ਅੱਜ ਤੱਕ ਇਹਦੇ ਬੂਹਾ ਬਾਰੀ ਨਹੀਂ ਛੱਡਿਆ, ਚੋਰ ਕੌਣ ਸੀ, ਉਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ ਤੇ ਇਹਨੂੰ ਰੈਵਨੇਟ ਕੀਤਾ ਜਾਏਗਾ।
ਸਰ, ਕੇਂਦਰ ਸਰਕਾਰ ਦੇ ਹੁਕਮਾਂ ਤੇ ਪੀਜੀਆਈ ਦੇ ਵਿੱਚ ਜਿਹੜਾ ਇਲਾਜ ਆ ਸ਼ੁਰੂ ਕਰ ਦਿੱਤਾ ਗਿਆ, ਪਰ ਪੀਜੀਆਈ ਦਾ ਕਹਿਣਾ ਕਿ ਪੰਜਾਬ ਸਰਕਾਰ ਨੇ ਹਜੇ ਤੱਕ ਪੈਸਾ ਨਹੀਂ ਭੇਜਿਆ।
ਨਹੀਂ, ਇਹ ਤਾਂ ਹੁੰਦੀ ਦੂਸ਼ਣਬਾਜ਼ੀ। ਸਾਰਾ ਕੁਝ ਪੰਜਾਬ ਸਰਕਾਰ ਸਹੀ ਕੰਮ ਕਰ ਰਹੀ ਹੈ ਤੇ ਇਲਾਜ ਵੀ ਸ਼ੁਰੂ ਹੋ ਗਿਆ। ਕਿਹੜੇ ਪੀਜੀਆਈ ਫਿਰੋਜ਼ਪੁਰ ਦੀ ਗੱਲ ਕਰਦੇ ਹੋ?
ਹਾਂਜੀ, ਨਹੀਂ, ਚੰਡੀਗੜ੍ਹ।
ਚੰਡੀਗੜ੍ਹ ਚੱਲ ਰਿਹਾ ਜੀ, ਬਹੁਤ ਵਧੀਆ ਚੱਲ ਰਿਹਾ ਉੱਥੇ। ਕੋਈ ਤੇ ਸਿਰਫ ਲੋਕਾਂ ਦੀ ਸੁਣ ਕੇ ਨਾ ਕਰਿਆ ਕਰੋ। ਹੁਣ ਕਹਿੰਦੇ ਕੰਮ ਨਹੀਂ ਹੋ ਰਹੇ, ਕੰਮ ਕੀ ਨਹੀਂ ਹੋ ਰਿਹਾ? ਸਹੀ ਸਾਰੇ ਹੋ ਰਹੇ ਨੇ, ਗਲਤ ਬੰਦ ਨੇ, ਤਾਂ ਫਿਰ ਇਹਨੂੰ ਕਹਾਂਗੇ ਕੰਮ ਨਹੀਂ ਹੋ ਰਹੇ? ਗਲਤ ਸਾਰੇ ਬੰਦ ਆ ਨਾ, ਜਿਹੜੇ ਬੰਦ ਨਹੀਂ ਹੋਏ ਉਹ ਬੰਦ ਕਰਾਉਣ ਦੀ ਕੋਸ਼ਿਸ਼ ਜਾਰੀ ਹੈ। ਪੰਜਾਬ ਸਰਕਾਰ ਅੱਡੀ ਚੋਟੀ ਦਾ ਜ਼ੋਰ ਲਾ ਰਹੀ, ਪ੍ਰਸ਼ਾਸਨ ਵੀ ਜ਼ੋਰ ਲਾ ਰਿਹਾ। ਜਿਸ ਤਰ੍ਹਾਂ ਨਸ਼ਿਆਂ ਦੀ ਗੱਲ ਕਰਦੇ, ਤੁਸੀਂ ਸਵਾਲ ਨਹੀਂ ਵੀ ਕੀਤਾ, ਤਾਂ ਨਸ਼ਿਆਂ ਨੂੰ ਬੰਦ ਕਰਨ ਵਾਸਤੇ ਪਹਿਲਾਂ ਕਦੇ ਇਸ ਤਰ੍ਹਾਂ ਦੀ ਕੋਸ਼ਿਸ਼ਾਂ ਜਾਰੀ ਨਹੀਂ ਹੋਈਆਂ ਸੀ। ਤੁਸੀਂ ਪੱਤਰਕਾਰ ਭਾਈਚਾਰਾ ਸਾਰਿਆਂ ਨੂੰ ਪਤਾ ਹੈ ਕਿ ਪਹਿਲੀ ਵਾਰੀ ਪੰਜਾਬ ਦੇ ਵਿੱਚ ਡੀਜੀਪੀ ਸਾਹਿਬ ਖੁਦ ਚੈਕਿੰਗ ਕਰਦੇ ਦੇਖੇ ਗਏ ਤੇ ਅੱਜ ਤੱਕ ਡੀਜੀਪੀ ਚੈਕਿੰਗ ਨਹੀਂ ਕਰਦੇ ਸੀ, ਇਕੱਲੇ ਉੱਥੇ ਠੰਡੀਆਂ ਕੋਠੀਆਂ 'ਚ ਹੀ ਬੈਠਦੇ ਸੀ ਤੇ ਸਾਰੇ ਐਕਟਿਵ ਹੋ ਗਏ ਨੇ। ਐਸਐਸਪੀ ਸਾਹਿਬ ਜਿੰਨੀਆਂ ਵੀ, ਭਾਵੇਂ ਤੁਸੀਂ ਸਵਾਲ ਨਹੀਂ ਕਰ ਰਹੇ, ਪਰ ਫਿਰ ਵੀ ਜਿਹੜੇ ਇਸ ਤਰ੍ਹਾਂ ਦੇ ਲੋਕ ਸੀ ਜਿਹੜੇ ਉਹਨਾਂ ਸਮਗਲਰਾਂ ਨਾਲ ਮਿਲੇ ਹੋਏ ਸੀ, ਉਹਨਾਂ ਦੇ ਖਿਲਾਫ ਕਾਰਵਾਈ ਤੇ ਉਹ ਤੁਹਾਨੂੰ ਪਤਾ ਹੀ ਜਿਹੜੇ ਮਗਰਮੱਛ ਸੀ ਉਹ ਜੇਲ੍ਹਾਂ 'ਚ ਬੈਠੇ ਹੀ ਹੈ।
ਤੇ ਰਾਜੇਵਾਲ ਜਥੇਬੰਦੀ ਵੱਲੋਂ ਅੱਜ ਪੰਜਾਬ ਸਰਕਾਰ ਦੇ ਖਿਲਾਫ ਮੁਹਾਲੀ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਵੇਂ ਦੇਖਦੇ?
ਨਹੀਂ, ਕਿਸ ਵਿਸ਼ੇ ਤੇ ਰੋਸ ਪ੍ਰਦਰਸ਼ਨ ਜੇ ਤੁਹਾਨੂੰ ਜਾਣ ਮੰਗਾਂ ਕਿਸਾਨ ਭਾਈਚਾਰੇ ਦੀ ਸਾਰੀਆਂ, ਇਹ ਕੋਈ ਕੇਂਦਰ ਸਰਕਾਰ ਤਾਂ ਹੈ ਨਹੀਂ ਮੋਦੀ ਸਾਹਿਬ ਦੀ ਤਰ੍ਹਾਂ ਵੀ ਆਪਣੇ ਆਪ ਹੀ ਬਣਾ ਲਾਂਗੇ।
ਮੰਗਾਂ ਨੂੰ ਲੈ ਕੇ ਜੀ।
ਅਸੀਂ ਕੋਈ ਵੀ ਜਿਹੜਾ ਵੀ ਕੋਈ ਸਿਸਟਮ ਬਣਾਵਾਂਗੇ ਕਿਸਾਨਾਂ ਦਾ, ਉਹਨਾਂ ਦੇ ਹੱਕ ਵਿੱਚ ਉਹਨਾਂ ਨਾਲ ਰਾਏ ਕਰਕੇ ਬਣਾਵਾਂਗੇ।
ਸਰ, ਪ੍ਰਾਈਵੇਟ ਬੱਸ ਆਪਰੇਟਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਫ੍ਰੀ ਸਫ਼ਰ ਨੂੰ ਲੈ ਕੇ, ਕਿ ਜਿਹੜਾ ਫ੍ਰੀ ਸਫ਼ਰ ਆ ਉਹ ਬੰਦ ਕੀਤਾ ਜਾਵੇ, ਕੀ ਉਹ ਬੰਦ ਹੋਵੇਗਾ ਜਾਂ ਇਸੇ ਤਰ੍ਹਾਂ ਚੱਲਦਾ?
ਇੱਕ ਜਿਹੜੀਆਂ ਸੁਵਿਧਾਵਾਂ ਫਰੀ ਵਾਲੀਆਂ, ਜਿਸ ਤਰ੍ਹਾਂ ਮਾਤਾ ਧੀਆਂ ਭੈਣਾਂ ਜਿਹੜੀਆਂ ਬਜ਼ੁਰਗ ਨੇ, ਉਹ ਤਾਂ ਜਾਰੀ ਰੱਖਣਾ ਬਣਦਾ ਵੀ ਹੈ। ਜੇ ਇੱਕ ਨੇ ਸਾਰੀ ਉਮਰ, ਕੋਈ ਗਰੀਬ ਹੈ, ਵਿਧਵਾ ਔਰਤ ਹੈ ਜਾਂ ਬਜ਼ੁਰਗ ਹੈ, ਇਹ ਸਾਰੀ ਉਮਰ ਉਹਨਾਂ ਨੇ ਦੇਸ਼ ਲਈ ਕੰਮ ਕੀਤਾ, ਸਮਾਜ ਲਈ ਕੰਮ ਕੀਤਾ, ਤੇ ਉਹਨਾਂ ਨੂੰ ਫਰੀ ਸਫ਼ਰ ਦੀ ਸਹੂਲਤ ਦਿੱਤੀ ਜਾਣੀ ਬਣਦੀ ਹੈ। ਬੰਦ ਕਰਨਾ ਜਾਂ ਨਾ ਕਰਨਾ ਉਹਦੇ ਕਾਰਨ ਹੁੰਦੇ ਨੇ। ਉਹਨਾਂ ਦਾ ਮਸਲਾ ਇਹ ਵੀ ਘਾਟੇ 'ਚ ਜਾਂਦਾ, ਪਰ ਉਹ ਕੁਛ ਲੋਕ ਨੇ, ਸਾਰੇ ਤਾਂ ਫਰੀ ਵਾਲੇ ਨਹੀਂ ਹੈ। ਹਾਲਾਤ ਨਾਜ਼ੁਕ ਹੈ ਇਸ Rai Sikh Bhavan ਦੇ।
ਇਹਦੀ ਦੁਰਦਸ਼ਾ ਕਿਉਂ ਹੋਈ ਹੈ, ਡੀਸੀ ਸਾਹਿਬ ਦੀ ਡਿਊਟੀ ਲਾ ਦਿੱਤੀ ਹੈ। ਇਹ ਪੜਤਾਲ ਕਰਨਗੇ ਕਿ ਜਿਹੜੇ ਵਿਭਾਗ ਨੇ ਬਣਾਇਆ ਸੀ ਤੇ ਅੱਜ ਤੱਕ ਇਹਦੇ ਬੂਹਾ ਬਾਰੀ ਨਹੀਂ ਛੱਡਿਆ, ਚੋਰ ਕੌਣ ਸੀ, ਉਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ ਤੇ ਇਹਨੂੰ ਰੈਵਨੇਟ ਕੀਤਾ ਜਾਏਗਾ।
ਸਰ, ਕੇਂਦਰ ਸਰਕਾਰ ਦੇ ਹੁਕਮਾਂ ਤੇ ਪੀਜੀਆਈ ਦੇ ਵਿੱਚ ਜਿਹੜਾ ਇਲਾਜ ਆ ਸ਼ੁਰੂ ਕਰ ਦਿੱਤਾ ਗਿਆ, ਪਰ ਪੀਜੀਆਈ ਦਾ ਕਹਿਣਾ ਕਿ ਪੰਜਾਬ ਸਰਕਾਰ ਨੇ ਹਜੇ ਤੱਕ ਪੈਸਾ ਨਹੀਂ ਭੇਜਿਆ।
ਨਹੀਂ, ਇਹ ਤਾਂ ਹੁੰਦੀ ਦੂਸ਼ਣਬਾਜ਼ੀ। ਸਾਰਾ ਕੁਝ ਪੰਜਾਬ ਸਰਕਾਰ ਸਹੀ ਕੰਮ ਕਰ ਰਹੀ ਹੈ ਤੇ ਇਲਾਜ ਵੀ ਸ਼ੁਰੂ ਹੋ ਗਿਆ। ਕਿਹੜੇ ਪੀਜੀਆਈ ਫਿਰੋਜ਼ਪੁਰ ਦੀ ਗੱਲ ਕਰਦੇ ਆ?
ਹਾਂਜੀ, ਨਹੀਂ ਨਹੀਂ, ਚੰਡੀਗੜ੍ਹ।
ਚੰਡੀਗੜ੍ਹ ਚੱਲ ਰਿਹਾ ਜੀ, ਬਹੁਤ ਵਧੀਆ ਚੱਲ ਰਿਹਾ ਉੱਥੇ। ਕੋਈ ਤੇ ਸਿਰਫ ਲੋਕਾਂ ਦੀ ਸੁਣ ਕੇ ਨਾ ਕਰਿਆ ਕਰੋ। ਹੁਣ ਕਹਿੰਦੇ ਕੰਮ ਨਹੀਂ ਹੋ ਰਹੇ, ਕੰਮ ਕੀ ਨਹੀਂ ਹੋ ਰਿਹਾ? ਸਹੀ ਸਾਰੇ ਹੋ ਰਹੇ ਨੇ, ਗਲਤ ਬੰਦ ਨੇ, ਤਾਂ ਫਿਰ ਇਹਨੂੰ ਕਹਾਂਗੇ ਕੰਮ ਨਹੀਂ ਹੋ ਰਹੇ? ਗਲਤ ਸਾਰੇ ਬੰਦ ਆ ਨਾ, ਜਿਹੜੇ ਬੰਦ ਨਹੀਂ ਹੋਏ ਉਹ ਬੰਦ ਕਰਾਉਣ ਦੀ ਕੋਸ਼ਿਸ਼ ਜਾਰੀ ਹੈ। ਪੰਜਾਬ ਸਰਕਾਰ ਅੱਡੀ ਚੋਟੀ ਦਾ ਜ਼ੋਰ ਲਾ ਰਹੀ, ਪ੍ਰਸ਼ਾਸਨ ਵੀ ਜ਼ੋਰ ਲਾ ਰਿਹਾ। ਜਿਸ ਤਰ੍ਹਾਂ ਨਸ਼ਿਆਂ ਦੀ ਗੱਲ ਕਰਦੇ, ਤੁਸੀਂ ਸਵਾਲ ਨਹੀਂ ਵੀ ਕੀਤਾ, ਤਾਂ ਨਸ਼ਿਆਂ ਨੂੰ ਬੰਦ ਕਰਨ ਵਾਸਤੇ ਪਹਿਲਾਂ ਕਦੇ ਇਸ ਤਰ੍ਹਾਂ ਦੀ ਕੋਸ਼ਿਸ਼ਾਂ ਜਾਰੀ ਨਹੀਂ ਹੋਈਆਂ ਸੀ। ਤੁਸੀਂ ਪੱਤਰਕਾਰ ਭਾਈਚਾਰਾ ਸਾਰਿਆਂ ਨੂੰ ਪਤਾ ਹੈ ਕਿ ਪਹਿਲੀ ਵਾਰੀ ਪੰਜਾਬ ਦੇ ਵਿੱਚ ਡੀਜੀਪੀ ਸਾਹਿਬ ਖੁਦ ਚੈਕਿੰਗ ਕਰਦੇ ਦੇਖੇ ਗਏ ਤੇ ਅੱਜ ਤੱਕ ਡੀਜੀਪੀ ਚੈਕਿੰਗ ਨਹੀਂ ਕਰਦੇ ਸੀ, ਇਕੱਲੇ ਉੱਥੇ ਠੰਡੀਆਂ ਕੋਠੀਆਂ 'ਚ ਹੀ ਬੈਠਦੇ ਸੀ। ਤੇ ਸਾਰੇ ਐਕਟਿਵ ਹੋ ਗਏ ਨੇ। ਐਸਐਸਪੀ ਸਾਹਿਬ ਜਿੰਨੀਆਂ ਵੀ, ਭਾਵੇਂ ਤੁਸੀਂ ਸਵਾਲ ਨਹੀਂ ਕਰ ਰਹੇ, ਪਰ ਫਿਰ ਵੀ ਜਿਹੜੇ ਇਸ ਤਰ੍ਹਾਂ ਦੇ ਲੋਕ ਸੀ ਜਿਹੜੇ ਉਹਨਾਂ ਸਮਗਲਰਾਂ ਨਾਲ ਮਿਲੇ ਹੋਏ ਸੀ, ਉਹਨਾਂ ਦੇ ਖਿਲਾਫ ਕਾਰਵਾਈ, ਤੇ ਉਹ ਤੁਹਾਨੂੰ ਪਤਾ ਹੀ ਜਿਹੜੇ ਮਗਰਮੱਛ ਸੀ ਉਹ ਜੇਲ੍ਹਾਂ 'ਚ ਬੈਠੇ ਹੀ ਹੈ ਸਭ।
ਤੇ ਰਾਜੇਵਾਲ ਜਥੇਬੰਦੀ ਵੱਲੋਂ ਅੱਜ ਪੰਜਾਬ ਸਰਕਾਰ ਦੇ ਖਿਲਾਫ ਮੁਹਾਲੀ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਨਹੀਂ, ਕਿਸ ਵਿਸ਼ੇ ਤੇ ਰੋਸ ਪ੍ਰਦਰਸ਼ਨ ਜੇ ਤੁਹਾਨੂੰ ਜਾਣਕਾਰੀ?
ਮੰਗਾਂ ਨੂੰ ਲੈ ਕੇ ਜੀ।
ਮੰਗਾਂ ਕਿਸਾਨ ਭਾਈਚਾਰੇ ਦੀ ਸਾਰੀਆਂ, ਇਹ ਕੋਈ ਕੇਂਦਰ ਸਰਕਾਰ ਤਾਂ ਹੈ ਨਹੀਂ ਮੋਦੀ ਸਾਹਿਬ ਦੀ ਤਰ੍ਹਾਂ ਵੀ ਆਪਣੇ ਆਪ ਹੀ ਬਣਾ ਲਾਂਗੇ। ਅਸੀਂ ਕੋਈ ਵੀ ਜਿਹੜਾ ਵੀ ਕੋਈ ਸਿਸਟਮ ਬਣਾਵਾਂਗੇ ਕਿਸਾਨਾਂ ਦਾ, ਉਹਨਾਂ ਦੇ ਹੱਕ ਵਿੱਚ ਉਹਨਾਂ ਨਾਲ ਰਾਏ ਕਰਕੇ ਬਣਾਵਾਂਗੇ।
ਸਰ, ਪ੍ਰਾਈਵੇਟ ਬੱਸ ਆਪਰੇਟਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਫ੍ਰੀ ਸਫ਼ਰ ਨੂੰ ਲੈ ਕੇ, ਕਿ ਜਿਹੜਾ ਫ੍ਰੀ ਸਫ਼ਰ ਆ ਉਹ ਬੰਦ ਕੀਤਾ ਜਾਵੇ, ਕੀ ਉਹ ਬੰਦ ਹੋਵੇਗਾ ਜਾਂ ਇਸੇ ਤਰ੍ਹਾਂ ਚੱਲਦਾ?
ਇੱਕ ਜਿਹੜੀਆਂ ਸੁਵਿਧਾਵਾਂ ਫ੍ਰੀ ਵਾਲੀਆਂ, ਜਿਸ ਤਰ੍ਹਾਂ ਮਾਤਾ ਧੀਆਂ ਭੈਣਾਂ ਜਿਹੜੀਆਂ ਬਜ਼ੁਰਗ ਨੇ, ਉਹ ਤਾਂ ਜਾਰੀ ਰੱਖਣਾ ਬਣਦਾ ਵੀ ਹੈ। ਜੇ ਇੱਕ ਨੇ ਸਾਰੀ ਉਮਰ, ਕੋਈ ਗਰੀਬ ਹੈ, ਵਿਧਵਾ ਔਰਤ ਹੈ ਜਾਂ ਬਜ਼ੁਰਗ ਹੈ, ਇਹ ਸਾਰੀ ਉਮਰ ਉਹਨਾਂ ਨੇ ਦੇਸ਼ ਲਈ ਕੰਮ ਕੀਤਾ, ਸਮਾਜ ਲਈ ਕੰਮ ਕੀਤਾ, ਤੇ ਉਹਨਾਂ ਨੂੰ ਫ੍ਰੀ ਸਫ਼ਰ ਦੀ ਸਹੂਲਤ ਦਿੱਤੀ ਜਾਣੀ ਬਣਦੀ ਹੈ। ਬੰਦ ਕਰਨਾ ਜਾਂ ਨਾ ਕਰਨਾ ਉਹਦੇ ਕਾਰਨ ਹੁੰਦੇ ਨੇ। ਉਹਨਾਂ ਦਾ ਮਸਲਾ ਇਹ ਵੀ ਘਾਟੇ 'ਚ ਜਾਂਦਾ, ਪਰ ਉਹ ਕੁਛ ਲੋਕ ਨੇ, ਸਾਰੇ ਤਾਂ ਫ੍ਰੀ ਵਾਲੇ ਨਹੀਂ ਹੈ।